ਤੇ ਰਾਮਨਵਮੀ ਦੇ ਅਵਸਰ ਤੇ ਤੁਸੀਂ ਆਏ ਹੋ, ਕਿਸ ਤਰ੍ਹਾਂ ਲੱਗਿਆ ਤੇ ਕੀ ਸੰਦੇਸ਼ ਦੇਣਾ?
ਬਹੁਤ ਵਧੀਆ ਲੱਗਿਆ। ਮੈਂ ਗੀਤਾ ਭਵਨ ਦੇ ਵਿੱਚ ਬਜਰੰਗ ਦਲ ਵੱਲੋਂ, ਜੋ ਗਊ ਰਕਸ਼ਾ ਦਲ ਬਜਰੰਗ ਦਲ ਹੈ, ਉਹਦੇ ਵੱਲੋਂ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਜਿਹੜਾ ਅੱਜ ਖੁਸ਼ੀਆਂ ਦਾ ਗੁਰਪੁਰਬ ਹੈ, ਉਹਨਾਂ ਦਾ ਜਨਮ ਦਿਹਾੜਾ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਬਹੁਤ ਅੱਛਾ ਲੱਗਿਆ ਸਾਰੀ ਸੰਗਤ ਦੇ ਵਿੱਚ ਆ ਕੇ, ਬੜਾ ਹੀ ਵਧੀਆ ਉਤਸ਼ਾਹ ਭਰਪੂਰ ਪ੍ਰੋਗਰਾਮ ਸੀ ਸਾਰਾ। ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ, ਸੰਗਤ ਦੇ ਦਰਸ਼ਨ ਹੋਏ, ਨਾਲ ਆ ਕੇ ਕਥਾ ਵਗੈਰਾ ਸੁਣਨ ਦਾ ਮੌਕਾ ਮਿਲਿਆ। ਸੋ ਬਹੁਤ ਹੀ ਅੱਛਾ ਲੱਗਿਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਧਰਮ ਦੇ ਨਾਲ ਤੁਸੀਂ?
ਵੇਖੋ, ਸਾਡਾ ਜਿਹੜਾ ਹਿੰਦੁਸਤਾਨ ਹੈ, ਇਹ ਬਹੁਤ ਧਰਮੀ ਦੇਸ਼ ਹੈ। ਇਹਦੇ 'ਚ ਵੱਖ-ਵੱਖ ਧਰਮਾਂ ਦੇ ਲੋਕ ਬੜੇ ਪਿਆਰ ਨਾਲ, ਇੱਜ਼ਤ ਨਾਲ, ਸਾਰੇ ਸਤਿਕਾਰ ਨਾਲ ਰਹਿੰਦੇ ਨੇ ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਧਰਮ ਦਾ ਪੂਰਾ ਹੀ ਸਤਿਕਾਰ ਕਰਨਾ ਚਾਹੀਦਾ ਹੈ। ਹਰ ਧਰਮ ਹੀ ਵਧੀਆ ਨੇ, ਹਰ ਧਰਮ ਦੇ ਗੁਰੂ ਸਾਹਿਬਾਨ, ਦੇਵੀ ਦੇਵਤੇ, ਪੀਰ ਪੈਗੰਬਰ ਸਾਰੇ ਵਧੀਆ ਨੇ। ਸਾਰਿਆਂ ਨੇ ਮਨੁੱਖਤਾ ਨੂੰ ਚੰਗੀ ਤਰ੍ਹਾਂ ਜਿਉਣ ਦਾ ਢੰਗ ਦੱਸਿਆ ਹੈ। ਕਿਸੇ ਨੇ ਨਹੀਂ ਕਿਹਾ ਵੀ ਕਿਸੇ ਦਾ ਬੁਰਾ ਕਰੋ, ਕਿਸੇ ਦਾ ਮਾੜਾ ਕਰੋ ਜਾਂ ਕਿਸੇ ਨਾਲ ਧੱਕਾ ਕਰੋ। ਸੋ ਜੇ ਅਸੀਂ ਵਾਕਈ ਸਾਰੇ ਆਪਣੇ ਧਰਮਾਂ ਦੇ ਵਿੱਚ ਪੱਕੇ ਹਾਂ, ਹਰ ਬੰਦੇ ਨੂੰ ਆਪਣੇ ਆਪਣੇ ਧਰਮ ਦੇ ਵਿੱਚ ਪੱਕਾ ਰਹਿਣਾ ਚਾਹੀਦਾ ਹੈ। ਤੇ ਨਾਲ ਜੋ ਕੁਰੀਤੀਆਂ ਨੇ ਸਾਡੇ ਸਮਾਜ ਦੇ ਵਿੱਚ, ਉਹਨਾਂ ਨੂੰ ਜਿੰਨਾ ਸੰਤ ਮਹਾਂਪੁਰਸ਼ਾਂ ਨੇ ਇਸ ਪਾਸਿਓਂ ਠੀਕ ਕੀਤਾ ਹੈ, ਓਨਾ ਹੋਰ ਨਹੀਂ ਕੋਈ ਕਰ ਸਕਦਾ। ਹੁਣ ਵੀ ਮੈਂ ਸਮਝਦਾ ਵੀ ਆਹ ਜਿਹੜਾ ਨਸ਼ਿਆਂ ਵਗੈਰਾ ਦਾ ਰੌਲਾ ਬਹੁਤ ਜ਼ਿਆਦਾ ਪੈਂਦਾ ਹੈ, ਹੋਰ ਪੈਂਦਾ ਹੈ, ਜਾਂ ਇਹਨਾਂ ਦੇ ਵਿੱਚ ਜੇ ਅਸੀਂ ਵੱਡੀਆਂ ਹਸਤੀਆਂ, ਸੰਤ ਮਹਾਂਪੁਰਸ਼ ਹੈ, ਇਹਨਾਂ ਦੀ ਮਦਦ ਲਈ ਜਾਵੇ ਤਾਂ ਕਾਫੀ ਸੁਧਾਰ ਹੋ ਸਕਦਾ, ਕਿਉਂਕਿ ਸੰਤਾਂ ਦੀ ਗੱਲ ਨੂੰ ਲੋਕੀ ਮੰਨਦੇ ਨੇ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਸਾਡਾ ਹਿੰਦੁਸਤਾਨ ਇੱਕ ਬਹੁਤ ਵਧੀਆ ਫੁੱਲਾਂ ਦਾ ਗੁਲਦਸਤਾ ਹੈ ਸਾਰਾ, ਜਿਹਦੇ 'ਚ ਵੱਖ-ਵੱਖ ਸੂਬਿਆਂ ਦੇ ਲੋਕ ਰਲ ਮਿਲ ਕੇ ਇਕੱਠੇ ਰਹਿੰਦੇ ਨੇ, ਤਰੱਕੀ ਕਰੀਏ। ਅਸੀਂ ਬਾਕੀ ਗੱਲਾਂ ਨੂੰ ਛੱਡ ਕੇ, ਛੋਟੀਆਂ-ਮੋਟੀਆਂ ਜਿਹੜੀਆਂ ਐਵੇਂ ਹੁੰਦੀਆਂ ਨੇ, ਉਹਨਾਂ ਨੂੰ ਛੱਡ ਕੇ ਸਾਰਿਆਂ ਨੂੰ ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਅੱਗੇ ਲਿਜਾਣ ਦੀ ਖਾਤਰ ਵੱਧ ਤੋਂ ਵੱਧ ਰਲ ਮਿਲ ਕੇ ਸਾਰੇ ਸਹਿਯੋਗ ਕਰੀਏ।
ਇਹ ਮਹਿੰਦੀ ਮੀਰਾਂ ਨੇ ਲਾਈ, ਨਾਮ ਦੀ ਐਸੀ ਮਸਤੀ ਛਾਈ, ਉਹ ਨਾਮ ਦੀ ਐਸੀ ਮਸਤੀ ਛਾਈ। ਤੇ ਠਾਕੁਰ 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 ਤੇਰੇ ਨਾਮ ਵਾਲੀ।